ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਜੇ ਤੁਹਾਡੇ ਸਰੀਰ ਵਿੱਚ ਕੋਈ ਵੀ ਬਿਮਾਰੀ ਹੈ ਜਾਂ ਖੂਨ ਦੀ ਕਮੀ ਹੈ ਜਾਂ ਪੇਟ ਤੁਹਾਡਾ ਖਰਾਬ ਰਹਿੰਦਾ ਹੈ ਜਾਂ ਅੱਖਾਂ ਤੁਹਾਡੀਆਂ ਬਹੁਤ ਹੀ ਜ਼ਿਆਦਾ ਕਮਜ਼ੋਰ ਹੋ ਗਈਆਂ ਨੇ ਪਹਿਲਾਂ ਨਾਲੋਂ, ਜਾਂ ਫਿਰ ਤੁਹਾਡੇ ਵਾਲਾਂ ਵਿੱਚ ਬਿਲਕੁਲ ਵੀ ਸ਼ਾਈਨ ਨਹੀਂ ਰਹੀ, ਤੁਹਾਡੇ ਵਾਲ ਬਿਲਕੁਲ ਰੁੱਖੇ ਰੁੱਖੇ ਅਤੇ ਬੇਜਾਨ ਲੱਗਦੇ ਨੇ, ਤਾਂ ਇਹ ਨਿਸ਼ਾਨੀਆਂ ਤੁਹਾਨੂੰ ਦੱਸਦੀਆਂ ਨੇ ਕਿ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ। ਜੇ ਤੁਹਾਨੂੰ ਡਾਕਟਰ ਨੇ ਵੀ ਕਿਹਾ ਹੈ ਕਿ ਤੁਹਾਨੂੰ ਖੂਨ ਦੀ ਕਮੀ ਹੈ, ਤਾਂ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਜਾ ਰਹੀ ਹਾਂ। ਇਸ ਨੂੰ ਖੂਨ ਬਣਾਉਣ ਵਾਲੀ ਤੁਸੀਂ ਮਸ਼ੀਨ ਵੀ ਕਹਿ ਸਕਦੇ ਹੋ। ਹਾਂਜੀ, ਤੇ ਮੈਂ ਗੱਲ ਕਰ ਰਹੀ ਹਾਂ ਬੀਟਰੂਟ ਯਾਨੀ ਕਿ ਚੁਕੰਦਰ ਦੀ। ਚੁਕੰਦਰ ਤੋਂ ਸਾਡੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਮਿਲਦੇ ਹਨ। ਇਸ ਤੋਂ ਇਲਾਵਾ ਜੇ ਤੁਹਾਨੂੰ ਨਜ਼ਲਾ ਜ਼ੁਕਾਮ ਰਹਿੰਦਾ ਹੈ, ਸਿਰ ਤੁਹਾਡਾ ਹਮੇਸ਼ਾ ਭਾਰਾ ਭਾਰਾ ਰਹਿੰਦਾ ਹੈ, ਤਾਂ ਵੀ ਤੁਹਾਨੂੰ ਚੁਕੰਦਰ ਦਾ ਜੂਸ ਬਣਾ ਕੇ ਹਰ ਰੋਜ਼ ਪੀਣਾ ਚਾਹੀਦਾ ਹੈ। ਜੇਕਰ ਤੁਸੀਂ ਇੱਕ ਮਹੀਨਾ ਲਗਾਤਾਰ ਚੁਕੰਦਰ ਦਾ ਜੂਸ ਪੀ ਲਿਆ ਤਾਂ ਤੁਸੀਂ ਮੈਨੂੰ ਆਪ ਕਮੈਂਟ ਕਰਕੇ ਦੱਸੋਗੇ ਕਿ ਤੁਹਾਨੂੰ ਆਪਣੇ ਸਰੀਰ ਵਿੱਚ ਕੀ ਕੀ ਬਦਲਾਵ ਨਜ਼ਰ ਆਏ ਨੇ ਤੇ ਤੁਹਾਨੂੰ ਕੀ ਕੀ ਫਾਇਦੇ ਹੋਏ ਨੇ। ਤੇ ਕਿਉਂ ਨਾ ਅਸੀਂ ਵੀ ਆਪਣੀ ਰੋਜ਼ਾਨਾ ਦੀ ਡਾਈਟ ਵਿੱਚ ਚੁਕੰਦਰ ਨੂੰ ਸ਼ਾਮਿਲ ਕਰੀਏ। ਤੇ ਆਓ ਫਿਰ ਆਪਾਂ ਅੱਜ ਦੀ ਵੀਡੀਓ ਵਿੱਚ ਬਣਾਉਂਦੇ ਹਾਂ ਚੁਕੰਦਰ ਦਾ ਜੂਸ। ਤੇ ਚੁਕੰਦਰ ਦਾ ਜੂਸ ਬਣਾਉਣ ਲਈ ਵੇਖ ਲਓ, ਆਪਾਂ ਸਭ ਤੋਂ ਪਹਿਲਾਂ ਇੱਕ ਮੈਂ ਬੀਟਰੂਟ ਲੈ ਲਿਆ, ਯਾਨੀ ਕਿ ਚੁਕੰਦਰ ਲੈ ਲਿਆ, ਇੱਕ ਮੈਂ ਗਾਜਰ ਲੈ ਲਈ ਹੈ ਅਤੇ ਇੱਕ ਮੈਂ ਛੋਟਾ ਟੁਕੜਾ ਅਦਰਕ ਦਾ ਲੈ ਲਿਆ, ਉਸ ਨੂੰ ਮੈਂ ਛੋਟੇ-ਛੋਟੇ ਪੀਸ ਵਿੱਚ ਕੱਟ ਕਰ ਲਿਆ ਹੈ ਅਤੇ ਨਾਲ ਹੀ ਮੈਂ ਇੱਕ ਟਮਾਟਰ ਕੱਟ ਕਰ ਲਿਆ। ਹੁਣ ਆਪਾਂ ਇੱਕ ਮਿਕਸੀ ਦਾ ਜਾਰ ਲਵਾਂਗੇ ਤੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾ ਕੇ ਇਸ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਹੀ ਆਪਾਂ ਅੱਧਾ ਗਲਾਸ ਪਾਣੀ ਇਹਦੇ ਵਿੱਚ ਪਾਵਾਂਗੇ ਤਾਂ ਕਿ ਇਹ ਜੂਸ ਜਿਹੜਾ ਹੈ ਛਾਣਨ ਵਿੱਚ ਸਾਨੂੰ ਆਸਾਨੀ ਰਹੇ। ਹਾਂਜੀ, ਤੇ ਇਹ ਵੇਖੋ ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆ ਹੈਗਾ ਤੇ ਇਹਦਾ ਕਲਰ ਵੇਖੋ ਤੁਸੀਂ, ਬਿਲਕੁਲ ਖੂਨ ਵਰਗਾ ਲੱਗਦਾ ਹੈ ਕਿ ਨਹੀਂ? ਤਾਂ ਤੁਸੀਂ ਸੋਚੋ ਇਹ ਜਿਹੜਾ ਜੂਸ ਹੈ ਇਹ ਤੁਹਾਡਾ ਕਿੰਨਾ ਖੂਨ ਵਧਾਏਗਾ, ਕਿੰਨਾ ਖੂਨ ਤੁਹਾਡੇ ਸਰੀਰ ਵਿੱਚ ਬਣੇਗਾ ਤੇ ਤੁਹਾਡੀ ਹਰ ਤਰ੍ਹਾਂ ਦੀ ਕਮਜ਼ੋਰੀ ਦੂਰ ਹੋਵੇਗੀ। ਹੁਣ ਇਸ ਜੂਸ ਨੂੰ ਆਪਾਂ ਇੱਕ ਛਾਨਣੀ ਦੀ ਮਦਦ ਦੇ ਨਾਲ ਛਾਣ ਲਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਚਮਚ ਨਾਲ ਇਸ ਨੂੰ ਦਬਾ ਕੇ ਤੇ ਇਸ ਦਾ ਜੂਸ ਜਿਹੜਾ ਇਸ ਨੂੰ ਛਾਣ ਲਵਾਂਗੇ। ਵੈਸੇ ਤੁਸੀਂ ਇਸ ਤਰ੍ਹਾਂ ਪੀਣਾ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਪੀ ਸਕਦੇ ਹੋ, ਪਰ ਕਈ ਵਾਰ ਕੀ ਹੁੰਦਾ ਕਿ ਜਿਸ ਤਰ੍ਹਾਂ ਬੱਚੇ ਜਿਹੜੇ ਨੇ ਉਹ ਇਸ ਤਰ੍ਹਾਂ ਪਸੰਦ ਨਹੀਂ ਕਰਦੇ ਕਿ ਮੋਟਾ-ਮੋਟਾ ਜੂਸ ਪੀਣਾ ਉਹਨਾਂ ਨੂੰ ਪਸੰਦ ਨਹੀਂ ਹੁੰਦਾ ਗੁੱਦੇ ਦੇ ਸਮੇਤ। ਸੋ ਇਸ ਲਈ ਆਪਾਂ ਬੱਚਿਆਂ ਨੂੰ ਜੇ ਪਿਲਾ ਰਹੇ ਹਾਂ ਤਾਂ ਆਪਾਂ ਛਾਣ ਕੇ ਦੇ ਸਕਦੇ ਹਾਂ। ਇਸ ਤਰ੍ਹਾਂ ਵੇਖੋ ਕਿੰਨਾ ਸੋਹਣਾ ਜੂਸ ਸਾਡੇ ਕੋਲ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ।
ਹਾਂ, ਇੱਕ ਹੋਰ ਗੱਲ ਕਿ ਜੇ ਤੁਹਾਡੇ ਬੱਚੇ ਜਿਹੜੇ ਨੇ, ਜਿਸ ਤਰ੍ਹਾਂ ਕਿ ਅਦਰਕ ਦਾ ਟੇਸਟ ਉਹਨਾਂ ਨੂੰ ਨਹੀਂ ਪਸੰਦ, ਤਾਂ ਤੁਸੀਂ ਅਦਰਕ ਅਵੋਇਡ ਕਰ ਸਕਦੇ ਹੋ ਤੇ ਤੁਸੀਂ ਇਹਦੇ ਵਿੱਚ ਇੱਕ ਚਮਚ ਸ਼ਹਿਦ ਪਾ ਦਿਓ, ਜਿਹਦੇ ਨਾਲ ਕਿ ਜਿਹੜੀ ਜੂਸ ਦੀ ਜਿਹੜੀ ਖਟਾਸ ਹੋਏਗੀ ਥੋੜ੍ਹੀ ਬਹੁਤ, ਉਹ ਵੀ ਦੂਰ ਹੋ ਜਾਏਗੀ ਤੇ ਬੱਚੇ ਤੁਹਾਡੇ ਆਰਾਮ ਨਾਲ ਇਸ ਜੂਸ ਨੂੰ ਪੀ ਲੈਣਗੇ। ਤੇ ਇਹ ਜਿਹੜਾ ਜੂਸ ਹੈ ਬੱਚਿਆਂ ਲਈ, ਵੱਡਿਆਂ ਲਈ, ਸਾਰਿਆਂ ਲਈ ਹੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੁਸੀਂ ਇੱਕ ਮਹੀਨਾ ਲਗਾਤਾਰ ਇਸ ਜੂਸ ਦੀ ਵਰਤੋਂ ਕਰੋ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਕਿ ਤੁਹਾਡੇ ਸਰੀਰ ਨੂੰ ਇਸ ਜੂਸ ਦੇ ਕਿੰਨੇ ਸਾਰੇ ਫਾਇਦੇ ਹੋਏ ਨੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।